ਪਿਛਲੇ ਹਫਤੇ Canada Post ਦੇ ਵਰਕਰਾਂ ਦੀ ਨੁਮਾਇੰਦਗੀ ਕਰਨ ਵਾਲੀ Canadian Union of Postal Workers ਦੁਆਰਾ ਬਹੱਤਰ ਘੰਟੇ ਦਾ ਸਮਾਂ ਦੇਣ ਤੋਂ ਬਾਅਦ ਸ਼ੁੱਕਰਵਾਰ ਨੂੰ ਹੜਤਾਲ ਸ਼ੁਰੂ ਕਰ ਦਿੱਤੀ ਗਈ। ਹੜਤਾਲ ਦੇ ਚੌਥੇ ਦਿਨ ਹੀ ਕਈ Canadians ਜ਼ਰੂਰੀ ਦਸਤਾਵੇਜ਼ ਤੋਂ ਲੈ ਕੇ ਛੁੱਟੀਆਂ ਦੀ ਖਰੀਦਦਾਰੀ ਵਿੱਚ ਵਿਘਨ ਮਹਿਸੂਸ ਕਰ ਰਹੇ ਹਨ ਅਤੇ ਕਈ ਮੰਨਦੇ ਹਨ ਕਿ ਇਹ ਵਰਕ ਸਟਾਪੇਜ ਨਿਰਾਸ਼ਾਜਨਕ ਹੈ।
ਹੌਲੀਡੇਜ਼ ਆ ਰਹੀਆਂ, ਕ੍ਰਿਸਮਸ ਟਾਈਮ ਹੈਗਾ ਆ, ਨਿਊ ਇਅਰਸ ਆ ਰਿਹਾ ਹੈਗਾ, ਕਿਉਂਕਿ ਲੋਕ ਹੁਣ ਮੇਲ ਪਾਉਣਾ ਸ਼ੁਰੂ ਕਰਦੇ ਆ, ਕਿਉਂਕਿ ਜੇ strike ਇੱਦਾਂ ਹੀ ਚੱਲਦੀ ਰਹੀ ਤਾਂ ਲੋਕਾਂ ਨੂੰ ਸੈਲੀਬ੍ਰੇਸ਼ਨ ਦੇ ਵਿੱਚ ਦਿੱਕਤ ਆਊਗੀ, ਉਹਨਾਂ ਦਾ ਸਾਲ ਖਰਾਬ ਹੋਏਗਾ, ਅਗਲਾ ਸਾਲ ਵੀ ਖਰਾਬ ਹੋਏਗਾ, ਰਾਈਟ? ਲੋਕ ਗੁੱਸੇ ਹੋਏ ਹੋਣਗੇ, ਮਨਾਉਣਾ ਔਖਾ ਹੋ ਜਾਣਾ।
ਸਾਨੂੰ ਇੰਟਰਨੈਸ਼ਨਲ ਈਮੇਲਸ ਵੀ ਮੰਗਵਾਉਣੀਆਂ ਪੈਂਦੀਆਂ ਜਿਹੜੀਆਂ Canada Post ਰਾਹੀਂ ਆਉਂਦੀਆਂ ਹੈ, ਸੋ ਉਹਦੇ ਤੋਂ ਵੀ ਪ੍ਰੋਬਲਮ ਆਉਂਦੀ ਹੈ। ਐਂਡ ਕਈ ਵਾਰ ਕਈਆਂ ਦੇ ਸਮ ਕਈ ਇੰਪੋਰਟੈਂਟ ਡਾਕੂਮੈਂਟਸ ਹੁੰਦੇ ਆ, ਸੋ ਟਾਈਮ ਨਾਲ ਰੀਚ ਆਊਟ ਨਹੀਂ ਹੁੰਦੇ।
Now it's a holiday season and especially Black Friday going on. So many online orders and everything, and I think they would that would be get delayed.
ਹੜਤਾਲ ਦੇ ਚੱਲਦੇ ਕਈ ਡਾਕਘਰਾਂ ਦਾ ਕੰਮ ਖੜ੍ਹ ਗਿਆ ਹੈ, ਜਿਸ ਦੇ ਨਾਲ ਕਈ ਛੋਟੇ ਅਤੇ ਲੋਕਲ ਕਾਰੋਬਾਰਾਂ ਨੂੰ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ। C F I B ਯਾਨੀ ਕਿ Canadian Federation of Independent Businesses the Emily Boston ਦਾ ਕਹਿਣਾ ਹੈ ਕਿ ਇਸ ਵਰਕ ਸਟਾਪੇਜ ਕਾਰਨ ਕਈ ਤਰ੍ਹਾਂ ਦੇ ਕੈਸ਼ ਫਲੋ ਵਿੱਚ ਰੁਕਾਵਟ ਮਹਿਸੂਸ ਕੀਤੀ ਜਾ ਸਕਦੀ ਹੈ।
Right now, about a very strong majority, almost eighty percent of small businesses um, rely on Canada Post for shipping goods. Um, but it's not just goods, it's also sending invoices, receiving payments. So there's a lot of cash flow issues that um, arise because of this type of work stoppage. However, I can tell you that three quarters of small businesses have said that they'll be negatively affected by this work stop stoppage, with a particular emphasis on the challenges with cash flow. Um, so seventy-five percent of small businesses across Canada are saying this is really not good for us, especially at this time of year headed into the holiday season.
ਉਧਰ C U P W ਨਾਲ ਅੰਜੂ ਪਰਮਾਰ ਦਾ ਕਹਿਣਾ ਹੈ ਕਿ ਇਹ ਹੜਤਾਲ ਇੱਕ ਕਮਿਊਨਿਟੀ ਦਾ ਮੁੱਦਾ ਹੈ ਅਤੇ ਲੋਕਲ ਕਾਰੋਬਾਰਾਂ ਨੂੰ ਇਸ ਦੀ ਅਹਿਮੀਅਤ ਸਮਝਣੀ ਚਾਹੀਦੀ ਹੈ।
ਸਮਾਲ ਬਿਜ਼ਨੈਸਸ ਨੂੰ ਵੀ ਅੰਡਰਸਟੈਂਡ ਕਰਨਾ ਚਾਹੀਦਾ ਵੀ ਉਹ EMPLOYER ਨੂੰ ਜ਼ਿਆਦਾ ਫੋਰਸ ਕਰਨ ਵੀ we need a collective agreement, we want it to work. ਕਈ ਕਰਕੇ ਸਾਡੀ ਕੋਈ ਆਪਸ਼ਨ ਨਹੀਂ ਹੈਗੀ ਵੀ ਅਸੀਂ strike ਤੇ ਜਾਈਏ, right? This is not our choice. ਪਰ EMPLOYER ਨੇ ਹੁਣ ਸਾਨੂੰ ਕੋਈ ਸਾਡੀ ਕੋਈ ਡਿਮਾਂਡ ਸੁਣੀਆਂ ਨਹੀਂ ਹੈਗੀਆਂ, so this is the last option we had.
ਉਧਰ C F I B the Emily Boston ਨੇ ਦੱਸਿਆ ਕਿ ਅਜਿਹੀ ਸਥਿਤੀ ਵਿੱਚ ਕਈ ਲੋਕਲ ਕਾਰੋਬਾਰ ਡਿਲੀਵਰੀ ਦੇ ਹੋਰ ਸਾਧਨਾਂ ਵੱਲ ਰੁਖ ਕਰ ਰਹੇ ਹਨ।
A lot of small businesses have already said we're, you know, we're turning to other sources like Amazon, for example, instead of relying on uh, the more traditional Canada Post shipping method.
ਅੱਜ ਯੂਨੀਅਨ ਅਤੇ ਮੈਨੇਜਮੈਂਟ ਰਿਪਰੈਜ਼ੈਂਟੇਟਿਵਸ ਫੈਡਰਲ ਮੀਡੀਏਟਰ ਦੀ ਮੌਜੂਦਗੀ ਵਿੱਚ ਗੱਲਬਾਤ ਕਰ ਰਹੇ ਹਨ ਅਤੇ ਦੋਵੇਂ ਧਿਰ ਹੜਤਾਲ ਦੇ ਵਿਗੜਨ ਤੋਂ ਪਹਿਲਾਂ ਕਿਸੇ ਸਮਝੌਤੇ ਤੇ ਪਹੁੰਚਣ ਦੀ ਉਮੀਦ ਕਰਦੇ ਹਨ। ਰਸ਼ਮੀਨ ਰੁਪਾਲ, OMNI News, Vancouver.